ਮੇਰਾ ਨਾਮ ਦੀਪਕ ਭਾਰਤਵਾਦ ਜੀ ਭਾਰਤਵਾਦ ਜੀ ਕੀ ਮਾਮਲਾ ਹੈ ਇੱਕ ਚੋਰੀ ਦਾ ਮਾਮਲਾ ਹੈ ਭਾਜੀ ਅਸੀਂ ਨਾ 12 1:00 ਵਜੇ ਦੁਪਹਿਰੇ ਅਸੀਂ ਲੁਧਿਆਣੇ ਨੂੰ ਗਏ ਮੈਂ ਤੇ ਮੇਰਾ ਬੇਟਾ ਤੇ ਅਸੀਂ ਦੁਕਾਨ ਨੂੰ ਜਿੱਦਾਂ ਅੱਗੇ ਵੀ ਬਾਲ ਸ਼ੀਸ਼ੇ ਨਾਲ ਜਿੰਦੇ ਲਾਜ ਕੇ ਬੰਦ ਕਰ ਜਾਈਦੀ ਐ ਸ਼ੀਸ਼ੇ ਬੰਦ ਕਰ ਗਏ ਤਾਂ ਮੇਰਾ ਚੈੱਕਅਪ ਹੋਣਾ ਸੀ ਡੀ ਐਮ ਸੀ ਉੱਥੇ ਚੈੱਕਅਪ ਕਰਾਉਣ ਗਏ ਸੀ ਤਾਂ ਜਦ ਅਸੀਂ ਮੁੜ ਕੇ ਆਏ ਹਾਂ ਹੁਣ ਥੋੜੀ ਦੇਰ ਹੋਈ ਆ ਆ ਕੇ ਦੇਖਿਆ ਤਾਂ ਸਾਡਾ ਸ਼ੀਸ਼ੇ ਦੇ ਲੋਕ ਲੂਪ ਟੁੱਟਿਆ ਸਾਰੇ ਅਸੀਂ ਅੰਦਰ ਵੜ ਕੇ ਦੇਖਿਆ ਸਾਡੇ ਗੱਲੇ ਦੇ ਵੀ ਪੈਸੇ ਸਾਰੇ ਗਿਆਵਾ ਮੰਦਰ ਚ ਵੀ ਪੈਸੇ ਸੀ ਉਹ ਵੀ ਗਿਆਵਾ ਇੱਕ ਥੱਲੇ ਗੋ ਉੱਚ ਵੀ 8000 ਰੁਪਏ ਸਗਾ ਉਹ ਵੀ ਗਾਇਬ ਆ ਗੋਲਗੇ ਤੇ ਇੱਕ ਸਾਡਾ ਚੈੱਕ ਬੁੱਕਾਂ ਦਾ ਦੁਕਾਨ ਦਾ ਤੇ ਉਹ ਚੈੱਕ ਬੁੱਕਾਂ ਦਾ ਬੈਗ ਆ ਉਹਦੇ ਵਿੱਚੋਂ ਉਹਦੇ ਵਿੱਚੋਂ ਮੇਰੀ ਬੋਟੀ ਦੇ ਨੋ ਮੇਰੀ ਵਿੱਚ ਚੈੱਕਾਂ ਵਾਲੀ ਚੈੱਕ ਬੁੱਕ ਜਿਹਦੇ ਤੇ ਸੈਂਡ ਕੀਤੀ ਹੋ ਸੀਗੇ ਉਹ ਮੋਟੀ ਬਾਹਰ ਗਈ ਆ ਅਸੀਂ ਸੈਂਡ ਕਰਾ ਲਈ ਵੀ ਚਲੋ ਸਾਡਾ ਖਾਤਾ ਚੱਲਦਾ ਰਹਿੰਦਾ ਉਹ ਉਹੀ ਚੈੱਕ ਬੁੱਕ ਸਾਡੀ ਗਾਇਬ ਕੀਤੀ ਆ ਉਹ ਚੈੱਕ ਬੁੱਕ ਜਿਹੜੀ ਪੈਸੇ ਕਿੰਨੇ ਗਿਆ ਲੱਗਦੇ ਡੀਵੀਆਰ ਡੀਵੀਆਰ ਪੁੱਟ ਕੇ ਲੱਗਿਆ ਜੀ ਅੱਛਾ ਡੀਵੀਆਰ ਪੁੱਟ ਕੇ ਲੱਗਿਆ ਡੀਵੀਆਰ ਵੀ ਪੁੱਟ ਕੇ ਲੱਗਿਆ ਜੀ ਸਾਡਾ ਤੇ ਸ਼ਟਰ ਚੱਕਿਆ ਹੋਈ ਸੀ ਆਪਾਂ ਸ਼ੀਸ਼ੇ ਵਾੜ ਲਾਉਂਗਾ ਹਾਂਜੀ ਸ਼ਟਰ ਚੱਕਿਆ ਅੱਗੇ ਵੀ ਜਾਈਦਾ ਘਰ ਚੱਲ ਗਏ ਰੋਟੀ ਖਾਣ ਜਾਈਦਾ ਜਾਂ ਕਿਤੇ ਬਿਜਾਰ ਜਾਈਦਾ ਸ਼ੀਸ਼ੇ ਆ ਲੋਕ ਲਾ ਕੇ ਜਾਈਦੇ ਸਾਰੇ ਹਾਂ ਵੀ ਕਿਹੜੀ ਕਿਹੜੀ ਦੁਕਾਨਾਂ ਤੁਹਾਡੀ ਕੇਸ ਰੋਡ ਤੇ ਆ ਸਾਡੀ ਭਾਣ ਗੇਟ ਤੋਂ ਆਦੀਆ ਬਾਦਾਂ ਗੇਟ ਤੋਂ ਪਾਰ ਸਪੈਟ ਸ਼ਾਪ ਮੇਰੀ ਦੁਕਾਨ ਦਾ ਨਾ ਆ ਜੀ ਪਿੱਟ ਪਿੱਟ ਦੀ ਦੁਕਾਨ ਹੈ ਐਸਪੀ ਫੀਡ ਦੀ ਐਕਸੈਸਰੀ ਫੀਡ ਕੋਈ ਹੋਰ ਸਮਾਨ ਵੀ ਚੋਰੀ ਹੋਇਆ ਹੈ ਹੋਰ ਸਮਾਨ ਨਹੀਂ ਕੋਈ ਵੀ ਉਹਨਾਂ ਨੇ ਚੋਰੀ ਕੀਤਾ ਜੀ ਗੱਲਾਂ ਭੰਨਿਆ ਗੱਲੇ ਥੱਲੇ ਕੱਢ ਗਿਆ ਗੱਲੇ ਥੱਲੇੋਂ ਤੇ ਮੰਦਰ ਦੇ ਵਿੱਚ ਜਿਹੜੇ ਅਸੀਂ ਪੈਸੇ ਬੰਨ ਕੇ ਰੱਖੀਦੇ ਸੀ ਉਹ ਵੀ ਇਕੱਠੇ ਸੀਗੇ ਤਿੰਨ ਚਾਰ ਤਿੰਨ ਚਾਰ ਸਾਲ ਦੇ ਇਕੱਠੇ ਕੀਤੇ ਸੀ ਅਸੀਂ ਇਕੱਠੇ ਚੜਾਈਦੇ ਆ ਉਹ ਤਾਂ ਉਹ ਵੀ ਵਿੱਚੋਂ ਸਾਰੇ ਪੈਸੇ ਪੈਸੇ ਲੱਗ ਗਏ ਸਾਰੇ ਤੇ ਡੀਵੀਆ ਲੱਗ ਗਏ ਉਹ ਤੇ ਕਾਫੀ ਪੈਸੇ ਉਹ ਹੋਣਗੇ ਇਸ ਸਮੇਂ ਤੇ ਹਾਂਜੀ ਉਹ ਪੈਸੇ ਸਗੇ ਜੀ ਘੱਟੋ ਘੱਟ 10-12000 ਰੁਪਏ ਹੋ ਸਕਾ ਜੀ ਕੋਈ ਛੱਤੇ ਉਦਾਂ ਹੋਰ ਆਪਣੇ ਅਸੀਂ ਉਹ ਗਿਆ ਸੀ ਵੀ ਅਸੀਂ ਲੰਗਰ ਲਾਵਾਂਗੇ ਹੁਣ ਅਸੀਂ ਸ਼੍ਰੀਵਰਾਤਰੀ ਦੇ ਤੇ ਉਹ ਸ਼੍ਰੀਵਰਾਤਰੀ ਦੇ ਛੱਤੇ ਦੇ ਨੇ ਦੁਕਾਨ ਤੇ ਪੈਸੇ ਉਹ ਵੀ ਗਏ ਦੁਕਾਨ ਤੇ ਪੈਸੇ 10-12-13000 ਰੁਪਏ ਦੁਕਾਨ ਦਾ ਸੀ ਜੀ ਬਈ 10 ਦੀਆਂ 20 ਦੀਆਂ ਪਰਚੀਆਂ ਸੀ ਜੀ ਉਹ ਅਸੀਂ ਜਿੱਦਾਂ ਹਨੂਮਾਨ ਗੜੀ ਮੰਦਿਰ ਚ ਮੈਂ ਕਮੇਟੀ ਮੈਂਬਰ ਵੀ ਹਾਂ ਉੱਥੋਂ ਜਿੱਦਾਂ ਅਸੀਂ ਪਰਚੀਆਂ ਲੈ ਆਈ ਸਾਰੇ ਪੈਸੇ ਜੀ ਇੱਕ ਗੋਲਕ ਸੀ ਗੋਲਕ ਚ ਪੈਸੇ 10000 ਰੁਪਏ ਦਾ ਨੁਕਸਾਨ ਹੋ ਗਿਆ ਹਾਂਜੀ ਹਾਂਜੀ ਟਡੂ ਟਡੂ 25000 ਰੁਪਏ ਦਾ ਨੁਕਸਾਨ ਹੋ ਗਿਆ ਠੀਕ ਕਹਿਣਾ ਸਾਨੂੰ ਚਾਹਨੇ ਪੁਲਿਸ ਪੁਛਾਓ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਕਹਿਣਾ ਸਾਰੇ ਜਲਦੀ ਜਲਦੀ ਇਹ ਚੋਰ ਲੱਭੇ ਜਾਣ ਜਿਹੜੇ ਸਮੈਕੀ ਹੈ ਜਾਂ ਚੋਰ ਹੈ ਜਿਹੜੇ ਵੀ ਹੈਗੇ ਆ ਇਹਦਾ ਪੁਲਿਸ ਨੇ ਲੱਭਣੇ ਆ ਕਿ ਪੁਲਿਸ ਜਲਦੀ ਜਲਦੀ ਲੱਭੇ ਤਾਂ ਸਾਡੇ ਪੈਸੇ ਸਾਨੂੰ ਦਵਾਏ ਜਾਣ ਸਬਸਕ੍ਰਾਈਬ ਨਾਓ ਐਂਡ ਪ੍ਰੈਸ ਦ ਬੈਲ ਆਈਕਨ ਨੈਵਰ ਮਿਸ ਐਨ ਅਪਡੇਟ